thank <sharp inhale> you ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸ਼ਰਦਨ ਲਾਂਬਾ ਜੀ ਦੇ ਨਿਸ਼ਾਨ ਦੇ ਸਾਹਮਣੇ ਸਤਿ ਅਤੇ ਜੀ ਰੰਗ ਨਾ ਨਹੀਂ ਸਾਡੇ ਮਾਨਜੂਰ ਡੀਐਸਪੀ ਜਗਦੀਸ਼ਾ ਛੱਤਰੀ ਜੀ ਤੇ ਇੱਕ ਸਪੈਸ਼ਲ ਅਟ ਹਾਈ ਟੈਕ ਨਾਕਾ ਸਵੇਰ ਸ਼ੁਰੂ ਹੋ ਕੇ 9 ਵਜੇ ਤੱਕ ਕਰ ਇਥੇ ਅਸੀਂ ਟੀਪੁਆਇੰਟ ਹਾਜੀਪੁਰ ਲਗਾਇਆ ਸੀ ਇਸ ਹਾਈ ਟੈਕ ਨਾਕੇ ਦੌਰਾਨ ਜੋ ਅਸੀਂ ਸਪੈਸ਼ਲ ਸਸਪੈਕਟਡ ਜਿਹੜੇ ਵਹੀਕਲ ਨੇ ਤੇ ਜਾਂ ਆਪਣੇ ਸਸਪੈਕਟਡ ਪਰਸਨ ਨੇ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਇਸ ਚੈਕਿੰਗ ਦੇ ਦੌਰਾਨ ਜੇਕਰ ਕੋਈ ਕਿਹੜੇ ਸ਼ੱਕੀ ਵਿਅਕਤੀ ਹੈਗੇ ਉਹਨਾਂ ਨੂੰ ਪ੍ਰੋਪਰ ਅਸੀਂ ਆਪਣੇ ਜੋ ਟੈਕਨੀਕਲ ਸਿਸਟਮ ਪਾਸ ਹੈ ਵਗੈਰਾ ਨਾਲ ਵੀ ਚੈੱਕ ਕੀਤੇ ਹੈਗੇ ਤੇ ਬੜੀ ਡੂੰਘਾਈ ਨਾਲ ਚੈਕਿੰਗ ਕੀਤੀ ਗਈ ਹੈਗੀ ਤੇ ਬਾਕੀ ਜਿਹੜੇ ਕੁਝ ਜਿਹੜੇ ਟ੍ਰੈਫਿਕ ਦੇ ਜਿਹੜੇ ਆ ਪਾਲਣ ਨਹੀਂ ਕਰਦੇ ਨਿਯਮਾਂ ਦੀ ਉਹਨਾਂ ਦੇ ਅਸੀਂ ਚਲਾਣੀ ਸ਼ੁਰੂ ਕੀਤੀ ਹੈਗੀ ਸਰ ਕੱਲ ਕੋਈ ਬੁਲੇਟ ਮੋਟਰਸਾਈਕਲ ਸਪਰੈਂਡ ਮੋਟਰਸਾਈਕਲ ਜਿਹਨਾਂ ਨੇ ਪਟਾਕਿਆਣੀਆਂ ਲਗਾਈਆਂ ਹੋਈਆਂ ਆ ਉਹਦੇ ਬਾਰੇ ਕੀ ਕਰ ਰਹੇ ਆ ਤਿਕੋ ਪੁਲਿਸ ਬੜੀ ਮਸ਼ਹੂਰਤਾ ਨਾਲ ਇਹ ਕਮਾਂਡ ਕਰ ਰਹੀ ਹੈ ਜਿਹੜੇ ਇਹ ਮਾੜੇ ਸ਼ਰਾਰਤੀ ਅਨਸਰ ਹੈਗੇ ਖਾਸ ਕਰਕੇ ਜਿਹੜੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਬਿਜਾਉਣ ਵਾਲੇ ਜਾਂ ਹੋਰ ਹੁੱਲੜਬਾਜ਼ੀ ਹੈਗੇ ਉਹਨਾਂ ਦੇ ਅਸੀਂ ਚਲਾਣ ਤੇ ਉਹਨਾਂ ਦੀ ਮੋਟਰਸਾਈਕਲ ਕਾਉਂਡ ਵਗੈਰਾ ਕਰ ਰਹੀ ਹੈ